ਹੋ ਜੀ ਇੱਥੇ ਕੰਮ ਕਰਦੇ?
ਕੋਠੇ ਥੇ ਵਾਲਿਆਂ ਤੋਂ।
ਕੋਠੇ ਥੇ ਵਾਲੇ ਕਿੰਨੇ ਕੁ ਦੂਰ ਪੈ ਜਾਂਦਾ ਜੀ?
ਅੱਠ ਨੌ ਕਿਲੋਮੀਟਰ ਹੈਗੇ।
ਅੱਠ ਨੌ ਕਿਲੋਮੀਟਰ। ਤੇ ਕਾਹਦੇ ਤੇ ਸਫ਼ਰ ਕਰਦੇ ਹੋ ਫਿਰ ਜੀ?
ਸਾਈਕਲ ਤੇ ਜੀ।
ਸਾਈਕਲ ਤੇ। ਬਹੁਤ ਸਖਤ ਮਿਹਨਤ ਕਰ ਰਹੇ ਹੋ ਜੀ, ਬੜੀ ਬੜੀ ਦੂਰੋਂ ਆਉਂਦੇ ਹੋ ਅੰਕਲ ਜੀ ਤੁਸੀਂ।
ਹਾਂ, ਮਿਹਨਤ ਤਾਂ ਸਖਤ ਹੀ ਹੈ ਜੀ।
ਕਿਵੇਂ ਦੇਖਦੇ ਹੋ ਫਿਰ ਬਾਈ ਜੀ ਅੱਜ ਮਜ਼ਦੂਰ ਦਿਹਾੜਾ ਹਨਾ, ਤੁਸੀਂ ਫਿਰ ਵੀ ਮਜ਼ਦੂਰ ਦਿਹਾੜੇ ਤੇ ਕੰਮ ਕਰ ਰਹੇ ਹੋ, ਅਹ ਛੁੱਟੀ ਦਾ ਦਿਨ ਅੱਜ, ਅਹ ਮੁਲਾਜ਼ਮਾਂ ਨੂੰ ਛੁੱਟੀ ਹੈਗੀ ਹੈਗੀ, ਪਰ ਮਜ਼ਦੂਰ ਇੱਥੇ ਜਿਨ੍ਹਾਂ ਦੇ ਲਈ ਇਹ ਮਜ਼ਦੂਰ ਦਿਹਾੜਾ ਹੈਗਾ, ਮਜ਼ਦੂਰਾਂ ਦਾ ਦਿਨ ਹੈਗਾ, ਤਿਉਹਾਰ ਹੈਗਾ, ਉਹ ਇੱਥੇ ਕੰਮ ਕਰ ਰਹੇ ਹੈਗੇ ਆ। ਜੇ ਗੱਲ ਕਰੀਏ ਫੈਕਟਰੀ ਮਜ਼ਦੂਰਾਂ ਦੀ ਹਨਾ, ਤਾਂ ਫੈਕਟਰੀ ਮਜ਼ਦੂਰ ਵੀ ਅ, ਅੱਜ ਦੇ ਦਿਨ ਤੇ ਉਹਨਾਂ ਨੂੰ ਛੁੱਟੀ ਆ, ਪਰ ਜੇ ਉਹ ਕੰਮ ਤੇ ਜਾਂਦੇ ਆ ਤਾਂ ਉਹਨਾਂ ਨੂੰ ਓਵਰ ਟਾਈਮ ਮਿਲਦਾ। ਕੀ ਕੀ ਫੀਲ ਕਰਦੇ ਹੋ, ਕੀ ਮਹਿਸੂਸ ਕਰਦੇ ਹੋ ਅੱਜ ਦਿਨ ਤੁਹਾਡੇ ਲਈ ਹੈ ਤੇ ਤੁਸੀਂ ਫਿਰ ਵੀ ਕੰਮ ਕਰ ਰਹੇ ਹੋ?
ਨਹੀਂ, ਰੋਜ਼ ਨਹੀਂ ਮਿਲਦਾ, ਟਾਵਾਂ ਟਾਵਾਂ ਦਿਹਾੜੀ ਲੱਗ ਜਾਂਦੀ।
ਟਾਵੇਂ ਟਾਵੇਂ ਦਿਹਾੜੀ ਲੱਗਦੀ ਹੈ।
ਹਾਂਜੀ।
ਤੇ ਫਿਰ ਜ- ਜਦੋਂ ਤੁਹਾਨੂੰ ਕੰਮ ਨਹੀਂ ਮਿਲਦਾ ਹਨਾ, ਫਿਰ ਕੀ ਕਰਦੇ ਹੋ, ਕਿਵੇਂ ਗੁਜ਼ਾਰਾ ਚੱਲਦਾ? ਹੂੰ
ਕਿਉਂ ਸਾਨੂੰ ਇਹ ਹੁੰਦਾ ਵਾ, ਚੱਲ ਸਾਨੂੰ ਪੈਸੇ ਦਿਹਾੜੀ ਲੱਗੂਗੀ, ਸਾਨੂੰ ਚਾਰ ਪੈਸੇ ਮਿਲੂਗੇ।
ਬਿਲਕੁਲ ਜੀ।
ਗੌਰਮੈਂਟ ਵੀ ਸਾਨੂੰ ਸਹਾਇਤਾ ਕਰੂਗੀ।
ਹੂੰ
ਗੌਰਮੈਂਟ ਜਮਾਂ ਦੀ ਸਹਾਇਤਾ ਕਰ ਰਹੀ ਨਾ ਤਾਂ।
ਜਿਵੇਂ ਅੱਜ ਮਜ਼ਦੂਰ ਦਿਹਾੜਾ ਹੈਗਾ ਹਨਾ, ਤੇ ਮਜ਼ਦੂਰ ਦਿਹਾੜੇ ਬਾਰੇ ਤੁਹਾਨੂੰ ਪਤਾ ਕਿ ਕੀ ਮਜ਼ਦੂਰ ਦਿਹਾੜੇ ਦੀ ਕਹਾਣੀ ਆ, ਕੀ ਮਜ਼ਦੂਰ ਦਿਹਾੜੇ ਦੀ ਹਿਸਟਰੀ ਹੈਗੀ ਹੈ, ਕੋਈ ਇਹਦੇ ਬਾਰੇ ਜਾਣਕਾਰੀ ਹੈ, ਕਿਉਂ ਮਨਾਇਆ ਜਾਂਦਾ?
ਵੀ ਮਜ਼ਦੂਰ ਦਿਹਾੜੇ ਦੀ ਤਾਂ ਹੈ ਨਹੀਂ ਸਾਨੂੰ ਜਾਣਕਾਰੀ ਜੀ, ਪਰ ਸਾਨੂੰ ਘਰ ਦੀਆਂ ਮਜਬੂਰੀਆਂ ਦੀ ਜਾਣਕਾਰੀ ਹੈਗੀ ਆ।
ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ Dhilwan Television ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਅੱਜ ਇੱਕ ਮਈ ਆ, ਇੱਕ ਮਈ ਮਜ਼ਦੂਰ ਦਿਹਾੜਾ, ਤੇ ਇਹ ਮਜ਼ਦੂਰ ਦਿਹਾੜਾ ਸਿਰਫ ਇੱਕ ਤਿਉਹਾਰ ਨਹੀਂ ਹੈਗਾ, ਇਹ ਮਜ਼ਦੂਰ ਦਿਹਾੜਾ ਯਾਦ ਆ ਉਹਨਾਂ ਹੱਕਾਂ ਦੀ, ਉਹਨਾਂ ਲੜਾਈਆਂ ਦੀ ਜਿਹੜੀ ਮਜ਼ਦੂਰਾਂ ਨੇ ਲੰਮੇ ਅਰਸੇ ਦੇ ਬਾਅਦ ਸੰਘਰਸ਼ ਕਰਨ ਤੋਂ ਬਾਅਦ ਹਾਸਲ ਕੀਤੀ ਆ। ਸੋ ਅੱਜ ਆਪਾਂ ਜਾਣੂ ਹੋਵਾਂਗੇ ਇਹਨਾਂ ਮਜ਼ਦੂਰਾਂ ਦੀ ਅਸਲ ਜ਼ਿੰਦਗੀ ਤੋਂ। ਸੋ ਅਸੀਂ ਖੜੇ ਹਾਂ ਅੱਜ ਪਿੰਡ ਢਿੱਲਵਾਂ ਕਲਾਂ ਦੇ ਨਾਲ ਲੱਗਦੇ ਕੋਠੇ ਰਾਮਸਰ ਤੇ, ਇੱਥੇ ਕੁਛ ਮਜ਼ਦੂਰ ਕੰਮ ਕਰ ਰਹੇ ਆ, ਉਸਾਰੀ ਦਾ ਕੰਮ ਕਰ ਰਹੇ ਆ। ਮਿਲਾਂਗੇ ਉਹਨਾਂ ਨੂੰ, ਜਾਣਾਂਗੇ ਉਹਨਾਂ ਦੀ ਕਹਾਣੀ ਤੋਂ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕੀ ਨਾਮ ਆ ਜੀ ਤੁਹਾਡਾ?
ਬੋਹੜ ਸਿੰਘ।
ਬੋਹੜ ਸਿੰਘ ਜੀ, ਤੁਸੀਂ ਕਿਹੜੇ ਪਿੰਡੋਂ ਆਉਂਦੇ ਹੋ ਜੀ ਇੱਥੇ ਕੰਮ ਕਰਨ?
ਕੋਠੇ ਥੇ ਵਾਲਿਆਂ ਤੋਂ।
ਕੋਠੇ ਥੇ ਵਾਲੇ ਕਿੰਨੇ ਕੁ ਦੂਰ ਪੈ ਜਾਂਦਾ ਜੀ?
ਅੱਠ ਨੌ ਕਿਲੋਮੀਟਰ ਹੈਗੇ ਜੀ।
ਅੱਠ ਨੌ ਕਿਲੋਮੀਟਰ। ਤੇ ਕਾਹਦੇ ਤੇ ਸਫ਼ਰ ਕਰਦੇ ਹੋ ਫਿਰ ਜੀ?
ਸਾਈਕਲ ਤੇ ਜੀ।
ਸਾਈਕਲ ਤੇ। ਬਹੁਤ ਸਖਤ ਮਿਹਨਤ ਕਰ ਰਹੇ ਹੋ ਜੀ, ਬੜੀ ਬੜੀ ਦੂਰੋਂ ਆਉਂਦੇ ਹੋ ਅੰਕਲ ਜੀ ਤੁਸੀਂ।
ਹਾਂ, ਮਿਹਨਤ ਤਾਂ ਸਖਤ ਹੀ ਹੈ ਜੀ। ਹਾਂਜੀ।
ਤੇ ਅੱਛਾ ਅੰਕਲ ਜੀ, ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਮੈਨੂੰ ਹੋ ਗਏ ਜੀ ਬਿਆਲੀ ਸਾਲ।
ਬਿਆਲੀ ਸਾਲ, ਤੇ ਬੜਾ ਲੰਮਾ ਅਰਸਾ ਹੋ ਗਿਆ ਜੀ ਅੰਕਲ ਜੀ।
ਹਾਂਜੀ।
ਫਿਰ ਇਦਾਂ ਹੀ ਵੱਖ-ਵੱਖ ਥਾਵਾਂ ਤੇ ਜਾਂਦੇ ਹੋਵੋਗੇ ਕੰਮ ਕਰਨ।
ਹਾਂਜੀ ਹਾਂਜੀ।
ਤੇ ਇਸ ਟਾਈਮ ਤੇ ਤੁਹਾਨੂੰ ਕਿੰਨੀ ਕੁ ਦਿਹਾੜੀ ਮਿਲ ਰਹੀ ਹੈ ਜੀ?
ਦਿਹਾੜੀ ਚਾਰ ਸੌ ਰੁਪਈਆ ਮਿਲ ਰਹੀ ਹੈ।
ਚਾਰ ਸੌ ਰੁਪਈਏ ਦੇ ਵਿੱਚ ਫਿਰ ਗੁਜ਼ਾਰਾ ਹੋ ਜਾਂਦਾ ਅੰਕਲ ਜੀ ਘਰ ਦਾ?
ਗੁਜ਼ਾਰਾ ਕਰਨਾ ਪੈਂਦਾ ਜੀ।
ਮਜਬੂਰੀਆਂ ਹਨਾ ਅੰਕਲ ਜੀ।
ਮਜਬੂਰੀਆਂ ਜੀ।
ਅੱਛਾ, ਤੇ ਕਿਵੇਂ ਦੇਖਦੇ ਹੋ ਫਿਰ ਬਾਈ ਜੀ ਅੱਜ ਮਜ਼ਦੂਰ ਦਿਹਾੜਾ ਹਨਾ, ਤੁਸੀਂ ਫਿਰ ਵੀ ਮਜ਼ਦੂਰ ਦਿਹਾੜੇ ਤੇ ਕੰਮ ਕਰ ਰਹੇ ਹੋ, ਛੁੱਟੀ ਦਾ ਦਿਨ ਅੱਜ, ਮੁਲਾਜ਼ਮਾਂ ਨੂੰ ਛੁੱਟੀ ਹੈਗੀ ਹੈਗੀ, ਪਰ ਮਜ਼ਦੂਰ ਇੱਥੇ ਜਿਨ੍ਹਾਂ ਦੇ ਲਈ ਇਹ ਮਜ਼ਦੂਰ ਦਿਹਾੜਾ ਹੈਗਾ, ਮਜ਼ਦੂਰਾਂ ਦਾ ਦਿਨ ਹੈਗਾ, ਤਿਉਹਾਰ ਹੈਗਾ, ਉਹ ਇੱਥੇ ਕੰਮ ਕਰ ਰਹੇ ਹੈਗੇ ਆ। ਜੇ ਗੱਲ ਕਰੀਏ ਫੈਕਟਰੀ ਮਜ਼ਦੂਰਾਂ ਦੀ ਹਨਾ, ਤਾਂ ਫੈਕਟਰੀ ਮਜ਼ਦੂਰ ਵੀ ਅੱਜ ਦੇ ਦਿਨ ਤੇ ਉਹਨਾਂ ਨੂੰ ਛੁੱਟੀ ਆ, ਪਰ ਜੇ ਉਹ ਕੰਮ ਤੇ ਜਾਂਦੇ ਆ ਤਾਂ ਉਹਨਾਂ ਨੂੰ ਓਵਰ ਟਾਈਮ ਮਿਲਦਾ। ਕੀ ਕੀ ਫੀਲ ਕਰਦੇ ਹੋ, ਕੀ ਮਹਿਸੂਸ ਕਰਦੇ ਹੋ ਅੱਜ ਦਿਨ ਤੁਹਾਡੇ ਲਈ ਹੈ ਤੇ ਤੁਸੀਂ ਫਿਰ ਵੀ ਕੰਮ ਕਰ ਰਹੇ ਹੋ?
ਮਜਬੂਰੀਆਂ ਜੀ।
ਮਜਬੂਰੀਆਂ, ਬਿਲਕੁਲ ਜੀ।
ਹਾਂਜੀ।
ਤੇ ਦਿਹਾੜੀ ਤੁਹਾਡੀ ਵੀ ਇੰਨੀ ਹੈ, ਇੰਨਾ ਅੰਕਲ ਜੀ ਨਹੀਂ?
ਹਾਂਜੀ, ਚਾਰ ਸੌ ਹੀ ਹੈ ਜੀ।
ਤੇ ਅੱਛਾ, ਗੁਜ਼ਾਰਾ ਫਿਰ ਕਰਦੇ ਹੋ, ਹੋ ਜਾਂਦਾ ਚਾਰ ਸੌ ਚ?
ਨਹੀਂ ਜੀ।
ਤੇ ਅੱਛਾ, ਹੁੰਦਾ ਨਹੀਂ ਗਾ।
ਨਹੀਂ ਜੀ, ਦੋ ਬੱਚੇ ਆ ਜੀ।
ਦੋ ਬੱਚੇ, ਫਿਰ ਘਰ ਦਾ ਖਰਚਾ ਕਿਵੇਂ ਚੱਲਦਾ, ਘਰ ਦਾ ਗੁਜ਼ਾਰਾ ਫਿਰ?
ਬਸ ਐਂਈ ਹੈ ਜੀ, ਟਾਈਮ ਪਾਸ ਕਰਨਾ ਪੈਂਦਾ ਜੀ।
ਤੇ ਅੱਛਾ ਇਹ ਦੱਸੋ ਜੀ ਤੁਸੀਂ, ਇਹ ਕੰਮ ਤੁਹਾਨੂੰ ਜਿਹੜਾ ਕਰ ਰਹੇ ਹੋ ਤੁਸੀਂ ਮਿਸਤਰੀ ਦਾ, ਪੱਕੀ ਉਸਾਰੀ ਦਾ, ਇਹ ਕੰਮ ਤੁਹਾਨੂੰ ਰੈਗੂਲਰ ਮਿਲਦਾ, ਰੋਜ਼ ਮਿਲ ਜਾਂਦਾ ਕੰਮ?
ਨਹੀਂ ਜੀ, ਰੋਜ਼ ਨਹੀਂ ਮਿਲਦਾ, ਟਾਵਾਂ ਟਾਵਾਂ ਦਿਹਾੜੀ ਲੱਗਦੀ ਆ ਜੀ।
ਟਾਵੇਂ ਟਾਵੇਂ ਦਿਹਾੜੀ ਲੱਗਦੀ ਹੈ।
ਹਾਂਜੀ।
ਤੇ ਫਿਰ ਜਦੋਂ ਤੁਹਾਨੂੰ ਕੰਮ ਨਹੀਂ ਮਿਲਦਾ ਹਨਾ, ਫਿਰ ਕੀ ਕਰਦੇ ਹੋ, ਕਿਵੇਂ ਗੁਜ਼ਾਰਾ ਚੱਲਦਾ ਜੀ ਤੁਹਾਡਾ?
ਬਸ ਇੱਕ ਦੂਜੇ ਤੋਂ ਫੜ ਲਈਦਾ, ਟਾਈਮ ਪਾਸ ਕਰ ਲਈਦਾ ਘਰ ਦਾ।
ਹੂੰ।
ਦੋ ਦੋ ਟਾਈਮ ਪਾਸ ਤਾਂ ਉਵੇਂ ਹੁੰਦਾ ਨਹੀਂ ਦਾ, ਊਂ ਫੜ ਫੁੜ ਕੇ ਇੱਕ ਦੂਜੇ ਤੋਂ ਟਾਈਮ ਪਾਸ ਕਰ ਲਓ।
ਹੂੰ।
ਬਾ ਇਹ ਹੁੰਦਾ ਵਾ, ਢਲਮਾ ਤੋਂ ਆਇਆ ਮੈਂ ਤੇ ਉਹਦੀ ਦਿਹਾੜੀ ਵਾਸਤੇ, ਤੇ ਉਹਦੀ ਦਿਹਾੜੀ ਮੈਨੂੰ ਆਏ ਬੰਦਿਆਂ ਨੂੰ ਕਹਿ ਤੇ ਮੈਂ ਲਵਾ ਦਿੰਦਾ ਵਾ ਪਿਆਰ ਨਾਲ, ਨਹੀਂ ਉਵੇਂ ਕਹਿੰਦਾ ਚੱਲ ਤੂੰ ਦਫਾ ਹੋ, ਦਿਹਾੜੀ ਨਹੀਂ ਲਾਉਣ ਦਿੰਦੇ ਸਾਨੂੰ।
ਹੂੰ। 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 ਹੂੰ।
ਕਿਉਂ ਸਾਨੂੰ ਇਹ ਹੁੰਦਾ ਵਾ ਚੱਲ ਸਾਨੂੰ ਪੈਸੇ ਦਿਹਾੜੀ ਲੱਗੂਗੀ, ਸਾਨੂੰ ਚਾਰ ਪੈਸੇ ਮਿਲੂਗੇ, ਗੌਰਮੈਂਟ ਵੀ ਸਾਨੂੰ ਸਹਾਇਤਾ ਕਰੂਗੀ।
ਹੂੰ। ਬਿਲਕੁਲ ਜੀ। ਹੂੰ।
ਗੌਰਮੈਂਟ ਜਮਾਂ ਨਹੀਂ ਸਹਾਇਤਾ ਕਰ ਰਹੀ ਨਾ ਤਾਂ।
ਜਿਵੇਂ ਜਿਵੇਂ ਤੁਸੀਂ ਤੁਹਾਡਾ ਕੋਈ ਕੰਮ ਨਹੀਂ ਚੱਲਦਾ, ਜਿਸ ਦਿਨ ਫ੍ਰੀ ਹੁੰਦੇ ਹੋ, ਕੰਮ ਨਹੀਂ ਮਿਲਦਾ, ਕੋਈ ਭੱਤਾ ਨਹੀਂ ਦਿੱਤਾ ਜਾਂਦਾ ਤੁਹਾਨੂੰ ਕੋਈ?
ਹਾਂਜੀ। ਨਹੀਂ ਜੀ, ਕੁਛ ਨਹੀਂ ਮਿਲਦਾ ਜੀ।
ਅੱਛਾ ਜੀ।
ਗੌਰਮੈਂਟ ਵੱਲੋਂ ਕੁਛ ਨਹੀਂ ਮਿਲਦਾ, ਬਸ ਦਿਹਾੜੀ ਆ ਕਿਸੇ ਦੀ, ਉੱਧਰੋਂ ਲਾ ਲਾ, ਉੱਧਰ ਲਾ ਲਾ, ਟਾਈਮ ਪਾਸ ਕਰ ਲਈਦਾ।
ਜਿਵੇਂ ਮਜ਼ਦੂਰ ਯੂਨੀਅਨਾਂ ਹੁੰਦੀਆਂ ਹਨਾ, ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਵਿੱਢਦੀਆਂ ਹਨਾ, ਤੇ ਮੰਗਾਂ ਜਿਵੇਂ ਮਨਾਈਆਂ ਵੀ ਜਾਂਦੀਆਂ ਹੈਗੀਆਂ, ਜਿਵੇਂ ਤੁਸੀਂ ਅੱਜ ਕੱਲ੍ਹ ਕਿਸਾਨਾਂ ਦੇ ਮੁੱਦੇ ਬੜੇ ਉੱਭਰ ਰਹੇ ਹਨਾ, ਤੇ ਕਿਸਾਨ ਆਪਣੀਆਂ ਲੜ ਕੇ ਸੰਘਰਸ਼ ਕਰਕੇ ਮੰਗਾਂ ਮਨਵਾ ਲੈਂਦੇ, ਉਵੇਂ ਹੀ ਮਜ਼ਦੂਰ ਯੂਨੀਅਨਾਂ ਹੈਗੀਆਂ, ਜਥੇਬੰਦੀਆਂ ਹੈਗੀਆਂ।
ਹਾਂਜੀ।
ਫਿਰ ਤੁਸੀਂ ਜਦੋਂ ਵਿਹਲੇ ਹੁੰਦੇ ਆ, ਕੰਮ ਨਹੀਂ ਮਿਲਦਾ ਜਾਂ ਭੱਤੇ ਦੀ ਖਾਤਰ ਕੋਈ ਕਿਸੇ ਮਜ਼ਦੂਰ ਯੂਨੀਅਨ ਦੇ ਨਾਲ ਕੰਟੈਕਟ ਨਹੀਂ ਕੀਤਾ?
ਸਾਡਾ ਕੋਈ ਕਾਰਡ ਹੀ ਨਹੀਂ ਬਣਿਆ ਜੀ।
ਨਹੀਂ, ਮਜ਼ਦੂਰ ਯੂਨੀਅਨਾਂ ਦਾ ਕੋਈ ਕਾਰਡ ਨਹੀਂ ਹੁੰਦਾ ਵੀਰੇ। ਮਜ਼ਦੂਰ ਯੂਨੀਅਨਾਂ ਹੁੰਦੀਆਂ, ਉਹਨਾਂ ਦੇ ਮੈਂਬਰ ਬਣਨਾ ਪੈਂਦਾ, ਉਹਨਾਂ ਨਾਲ ਕੰਟੈਕਟ ਕਰਕੇ ਤੁਹਾਡੀਆਂ ਜਿਹੜੀਆਂ ਮੰਗਾਂ ਹੁੰਦੀਆਂ ਉਹਨਾਂ ਨੂੰ ਲੈ ਕੇ ਤੁਸੀਂ ਡੀ ਸੀ ਦਫ਼ਤਰ ਨੂੰ ਜਾਂ ਡੀ ਸੀ ਸਾਹਿਬ ਨੂੰ ਮਿਲ ਸਕਦੇ ਹੋ, ਠੀਕ ਆ, ਬੀ ਡੀ ਪੀ ਓ ਦਫ਼ਤਰ ਨੂੰ ਮਿਲ ਸਕਦੇ ਹੋ। ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਤੁਸੀਂ ਸੰਘਰਸ਼ ਬੈਠ ਸਕਦੇ ਹੋ, ਧਰਨੇ ਮੁਜ਼ਾਹਰੇ ਕਰ ਸਕਦੇ ਹੋ। ਇਸ ਇਹ ਸੰਵਿਧਾਨਿਕ ਅਧਿਕਾਰ ਹੈਗੇ। ਤੁਸੀਂ ਕੋਈ ਕਿਸੇ ਮਜ਼ਦੂਰ ਯੂਨੀਅਨ ਦੇ ਨਾਲ ਅਟੈਚਮੈਂਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਕਿਸੇ ਨੇ।
ਜੀ। ਤੋ ਅ, ਤੁਸੀਂ ਬੜੀ ਦੂਰੋਂ ਆਉਂਦੇ ਹੋ ਹਨਾ ਜੀ, ਕੰਮ ਕਰਦੇ ਹੋ ਇੱਥੇ ਆ ਕੇ ਹਨਾ, ਤੇ ਤੁਹਾਡਾ ਪਰਿਵਾਰ ਫਿਰ ਕਦਰ ਕਰਦਾ, ਕਿਵੇਂ ਦੇਖਦਾ ਤੁਹਾਡੀ ਇਸ ਘਾਲਣਾ ਨੂੰ?
ਹਾਂਜੀ।
ਬਹੁਤ ਸਖਤ ਮਿਹਨਤ ਕਰਦੇ ਹੋ ਪਰਿਵਾਰ ਦੀ ਖਾਤਰ, ਕੀ ਕਿਵੇਂ ਦੇਖਦਾ ਪਰਿਵਾਰ?
ਠੀਕ ਹੀ ਦੇਖਦਾ ਜੀ, ਰਲ ਮਿਲ ਕੇ ਟਾਈਮ ਪਾਸ ਕਰਨਾ ਪੈਂਦਾ ਜੀ, ਕੀ ਕਰੀਏ।
ਹੂੰ। ਮਤਲਬ ਕਦਰ ਹੋ ਰਹੀ ਹੈ ਤੁਹਾਡੀ ਮਿਹਨਤ ਦੀ?
ਹਾਂਜੀ ਹਾਂਜੀ, ਹੋ ਰਹੀ ਹੈ।
ਜੀ। ਸੋ ਤੁਹਾਨੂੰ ਸਵਾਲ ਆ ਜੀ, ਆ ਜਾਓ, ਤੁਸੀਂ ਕਿੱਧਰ ਜਾ ਰਹੇ ਹੋ, ਇੱਧਰ ਆ ਜਾਓ। ਤੁਹਾਨੂੰ ਸਵਾਲ ਆ ਮੇਰਾ ਇੱਕ, ਇਹ ਮ- ਅੱਜ ਮਜ਼ਦੂਰ ਦਿਹਾੜਾ ਹੈਗਾ ਹਨਾ, ਤੇ ਮਜ਼ਦੂਰ ਦਿਹਾੜੇ ਬਾਰੇ ਤੁਹਾਨੂੰ ਪਤਾ ਹੈ ਕਿ ਕੀ ਮਜ਼ਦੂਰ ਦਿਹਾੜੇ ਦੀ ਕਹਾਣੀ ਆ, ਕੀ ਮਜ਼ਦੂਰ ਦਿਹਾੜੇ ਦੀ ਹਿਸਟਰੀ ਹੈਗੀ ਹੈ, ਕੋਈ ਇਹਦੇ ਬਾਰੇ ਜਾਣਕਾਰੀ ਹੈ, ਕਿਉਂ ਮਨਾਇਆ ਜਾਂਦਾ?
ਮਜ਼ਦੂਰ ਦਿਹਾੜੇ ਦੀ ਤਾਂ ਹੈ ਨਹੀਂ ਸਾਨੂੰ ਜਾਣਕਾਰੀ ਜੀ, ਪਰ ਸਾਨੂੰ ਘਰ ਦੀਆਂ ਮਜਬੂਰੀਆਂ ਦੀ ਜਾਣਕਾਰੀ ਹੈਗੀ ਹੈ ਵੀ ਘਰ ਦੀਆਂ ਸਾਡੀਆਂ ਮਜਬੂਰੀਆਂ, ਬੱਚੇ ਆ ਸਾਡੇ ਛੋਟੇ ਛੋਟੇ, ਸਾਨੂੰ ਕੰਮ ਕਰਨਾ ਪੈਂਦਾ ਹੈਗਾ।
ਹੂੰ। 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 ਹੂੰ।
ਹੁਣ ਛੁੱਟੀ ਤਾਂ ਠੀਕ ਹੈ, ਚਲੋ ਹੈਗੀ ਹੈ ਮਜ਼ਦੂਰਾਂ ਨੂੰ, ਪਰ ਕਰੀਏ ਕੀ, ਘਰ ਦੀਆਂ ਮਜਬੂਰੀਆਂ ਨਹੀਂ ਜਦੋਂ ਛੁੱਟੀ ਕਰ ਦਿੰਦੀਆਂ।
ਹੂੰ। ਤੁਸੀਂ ਜਿਵੇਂ ਮਜ਼ਦੂਰਾਂ ਲਈ ਇੱਕ ਸੀਮਤ ਸਮਾਂ ਹੈਗਾ ਕਿ ਇੰਨੇ ਵਜੇ ਤੋਂ ਇੰਨੇ ਵਜੇ ਤੱਕ, ਮਤਲਬ ਅੱਠ ਘੰਟੇ ਦਾ ਸਮਾਂ ਸੰਵਿਧਾਨਿਕ ਤੌਰ ਤੇ ਆ ਇਹ, ਠੀਕ ਹੈ, ਕਾਨੂੰਨੀ ਤੌਰ ਤੇ ਆ, ਕਿ ਤੁਸੀਂ ਅੱਠ ਘੰਟੇ ਕੰਮ ਕਰਦੇ ਹੋ ਜਾਂ ਇਸ ਤੋਂ ਵੱਧ ਕੰਮ ਕਰਦੇ ਹੋ?
ਨਹੀਂ ਜੀ, ਅੱਠ ਘੰਟੇ ਕੰਮ ਕਰਕੇ ਨਹੀਂ ਨਾ ਸਰਦਾ ਜੀ, ਸਾਡੇ ਤੋਂ ਦਸ ਘੰਟੇ ਕੰਮ ਕਰਵਾਇਆ ਜਾਂਦਾ, ਦਸ ਜਾਂ ਬਾਰਾਂ ਘੰਟੇ।
ਹੂੰ। ਹੂੰ।
ਤੇ ਹਾਂਜੀ, ਫਿਰ
ਫੇਰ ਕਿਤੇ ਜਾ ਕੇ ਗੁਜ਼ਾਰਾ। ਅੱਛਾ, ਗੁਜ਼ਾਰਾ ਫੇਰ ਵੀ ਨਹੀਂ ਹੁੰਦਾ, ਕਹਿਣ ਦਾ ਭਾਵ ਹੈ ਨਾ।
ਬਸ ਟਾਈਮ ਪਾਸ ਕਰੀ ਜਾਂਦੇ ਆ ਜੀ, ਚੱਲੀ ਜਾਂਦਾ ਪਰਿਵਾਰ ਦਾ ਜਿਵੇਂ ਢਾਂਚਾ ਹੈਗਾ।
ਹੂੰ।
ਜੇ ਜੇ ਕੰਮ ਛੱਡਦੇ ਹੈਗੇ, ਜੇ ਛ- ਮੰਨ ਲਓ ਅੱਜ ਛੁੱਟੀ ਕਰਦੇ ਸੀ, ਫਿਰ ਸ਼ਾਮ ਨੂੰ ਬੱਚਿਆਂ ਨੇ ਕਹਿਣਾ ਜਾ ਕੇ ਚੀਜ਼ੀ ਮੰਗਣਗੇ ਬੱਚੇ ਸਾਡੇ, ਹੁਣ ਕਿੱਥੇ ਖੋ ਕਿੱਥੋਂ ਦੇਵਾਂਗੇ ਫਿਰ ਅਸੀਂ ਜੇ ਨਾ ਕੰਮ ਕਰਾਂਗੇ ਤਾਂ।
ਹੂੰ। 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 ਅਹ ਵੀਰੇ ਤੁਹਾਡਾ ਨਾਮ ਦੱਸੋ ਪਹਿਲਾਂ। ਸੁਖਬੀਰ ਸਿੰਘ, ਥੋੜਾ ਉੱਚੀ ਬੋਲਿਓ ਜੀ ਇੱਕ ਤਾਂ, ਕਿਉਂਕਿ ਪਿੱਛੇ ਕਟਰ ਚੱਲ ਰਿਹਾ ਹਨਾ। ਤੇ ਪਹਿਲਾਂ ਤਾਂ ਤੁਸੀਂ ਇਹ ਦੱਸੋ ਤੁਹਾਡੀ ਉਮਰ ਕਿੰਨੀ ਆ?
ਉਮਰ ਮੇਰੀ ਪੰਦਰਾਂ ਸਾਲ।
ਪੰਦਰਾਂ ਸਾਲ ਆ, ਬਹੁਤ ਛੋਟੀ ਉਮਰ ਹੈਗੀ ਆ ਤੁਹਾਡੀ ਹਨਾ, ਕਿਉਂਕਿ ਸੰਵਿਧਾਨਕ ਤੌਰ ਤੇ ਤੁਸੀਂ ਅਹ, ਮਜ਼ਦੂਰੀ ਕਰਨ ਕਰ ਨਹੀਂ ਸਕਦੇਗੇ ਹਨਾ, ਤੇ ਪਰ ਫਿਰ ਵੀ ਤੁਸੀਂ ਮਜ਼ਦੂਰੀ ਕਰ ਰਹੇ ਹੋ। ਕੀ ਕਾਰਨ ਆ ਬਾਈ, ਕੀ ਮਜਬੂਰੀ ਆ ਜਿਹਦੇ ਕਰਕੇ ਤੁਸੀਂ ਮਜਬੂਰੀ ਕਰ ਰਹੇ ਹੋ? ਮਤਲਬ ਉਮਰ ਸੀਮਾ ਤੁਹਾਡੀ ਹੈ ਨਹੀਂ ਗੀ, ਫਿਰ ਵੀ ਤੁਸੀਂ ਜਿਹੜੀ ਉਹ ਮਜ਼ਦੂਰੀ ਕਰ ਰਹੇ ਹੋ।
ਅਹ ਫੀਸ ਭਰਨੀ ਹੈ ਜੀ ਦਸ ਦਸਵੀਂ
ਕਾ ਕਾਹਦੀ ਫੀਸ ਭਰਨੀ?
ਗਿਆਰ੍ਹਵੀਂ ਦੀ।
ਗਿਆਰ੍ਹਵੀਂ ਦੀ ਫੀਸ ਭਰਨੀ ਹੈ। ਅੱਛਾ, ਮਜਬੂਰੀ ਆ ਤੁਹਾਡੀ ਹੈ ਨਾ। ਤੇ ਤੁਹਾਡੇ ਫਾਦਰ ਸਾਹਿਬ ਕੀ ਕਰਦੇ ਆ?
ਰੇਹੜਾ ਚਲਾਉਂਦੇ ਜੀ।
ਰੇਹੜਾ ਚਲਾਉਂਦੇ ਆ। ਸੋ ਅਸੀਂ ਗੱਲਬਾਤ ਕੀਤੀ ਅੱਜ ਇਹਨਾਂ ਮਜ਼ਦੂਰਾਂ ਦੇ ਨਾਲ। ਸੋ ਇਹ ਕਹਾਣੀ ਸਿਰਫ ਇਹਨਾਂ ਮਜ਼ਦੂਰਾਂ ਦੀ ਨਹੀਂ ਹੈਗੀ, ਇਹ ਕਹਾਣੀ ਭਾਰਤ ਦੇ ਵਿੱਚ ਕੰਮ ਕਰ ਰਹੇ ਸੈਂਕੜੇ ਹਜ਼ਾਰਾਂ ਮਜ਼ਦੂਰਾਂ ਦੀ ਆ, ਜਿਹੜਾ ਅੱਜ ਮਜ਼ਦੂਰ ਦਿਹਾੜੇ ਤੇ ਵੀ ਇਸੇ ਤਰੀਕੇ ਦੇ ਨਾਲ ਕੰਮ ਕਰ ਰਹੇ ਆ, ਖੱਪ ਰਹੇ ਆ ਔਰ ਜ਼ਿੰਦਗੀ ਨੂੰ ਜਿਉਣ ਯੋਗ ਬਣਾ ਰਹੇ ਆ। ਸੋ ਅਸੀਂ ਇਹਨਾਂ ਮਜ਼ਦੂਰਾਂ ਦੇ ਲਈ ਕੀ ਕਰ ਸਕਦੇ ਹਾਂ, ਇਹ ਸਵਾਲ ਸਾਨੂੰ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਹੈਗਾ।